ਇੱਕ ਇਸ ਵੇਲੇ ਦੀ ਖਾਸ ਖਬਰ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। cm Bhagwant mann ਦੇ ਵਾਂਗ ਕਰਮਜੀਤ ਅਨਮੋਲ ਨੇ ਵੀ ਪੂਰੀ ਤਸੱਲੀ ਕਰਵਾ ਦਿੱਤੀ ਹੈ। ਚੱਲਦੇ ਭਾਸ਼ਣ ਦੇ ਵਿੱਚ ਵੱਟ ਕੱਢ ਦਿੱਤੇ ਨੇ ਸਾਰਿਆਂ ਦੇ ਤੇ ਠੋਕ ਕੇ ਕਈ ਐਲਾਨ ਵੀ ਜਿਹੜੇ ਨੇ ਕੀਤੇ ਗਏ ਨੇ ਕਰਮਜੀਤ ਸਿੰਘ ਅਨਮੋਲ ਦੀ ਤਰਫੋਂ। ਜੀ ਹਾਂ, ਕਰਮਜੀਤ ਅਨਮੋਲ ਜੋ ਕਿ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਫਰੀਦਕੋਟ ਦੀ ਚੋਣ ਲੜ ਰਹੇ ਨੇ। ਜੀ ਹਾਂ, ਫਰੀਦਕੋਟ ਉਹੀ ਹਲਕਾ ਹੈ ਜਿੱਥੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਮੁਹੰਮਦ ਸਦੀਕ ਜਿਹੜੇ ਨੇ ਕਾਂਗਰਸ ਦੀ ਟਿਕਟ ਤੇ ਚੋਣ ਲੜ ਕੇ ਜਿੱਤੇ ਹੋਏ ਨੇ। ਜੀ ਹਾਂ, ਜਿੱਥੇ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਉਹਨਾਂ ਦਾ ਕਾਫੀ ਵਿਰੋਧ ਵੀ ਜਿਹੜਾ ਵੇਖਣ ਨੂੰ ਮਿਲਿਆ ਮੁਹੰਮਦ ਸਦੀਕ ਦਾ, ਔਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਕਰਮਜੀਤ ਅਨਮੋਲ ਦਾ ਕਾਫੀ ਸਮਰਥਨ ਜਿਹੜਾ ਹੈ ਉਹ ਦਿਖਾਈ ਦੇ ਰਿਹਾ ਹੈ। ਜੇ ਗੱਲ ਕਰੀਏ ਤਾਂ ਕਰਮਜੀਤ ਅਨਮੋਲ ਜਿਹੜੇ ਨੇ ਕਾਫੀ ਜ਼ਿਆਦਾ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਪ੍ਰਚਾਰ ਕਰ ਰਹੇ ਨੇ। ਸੋ ਆਖਰ ਕਰਮਜੀਤ ਅਨਮੋਲ ਨੇ ਜਿੱਥੇ ਪਹਿਲੇ ਦਿਨ ਹੀ ਜਿਹੜਾ ਪ੍ਰਚਾਰ ਕੀਤਾ ਤੇ ਲੋਕਾਂ ਦਾ ਵੱਡਾ ਕਾਫਲਾ ਜਿਹੜਾ ਹੈ ਕਰਮਜੀਤ ਅਨਮੋਲ ਦੇ ਨਾਲ ਚੱਲਦਾ ਹੋਇਆ ਦਿਖਾਈ ਦਿੱਤਾ ਹੈ। ਕਰਮਜੀਤ ਅਨਮੋਲ ਜਿਸ ਨੇ ਕਿ Punjabi ਮਾਂ ਬੋਲੀ ਨੂੰ ਕਾਫੀ ਜ਼ਿਆਦਾ ਪਿਆਰ ਦਿੱਤਾ ਔਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ Punjabi ਮਾਂ ਬੋਲੀ ਦੇ ਨਾਲ ਜੁੜੇ ਰਹੇ ਨੇ, ਕਮੇਡੀਅਨ ਤੋਂ ਜਿਨ੍ਹਾਂ ਨੇ ਆਪਣਾ ਸਫ਼ਰ ਸ਼ੁਰੂ ਕੀਤਾ ਸੀ। ਸੋ ਆਖਰ ਸੈਲੀਬ੍ਰਿਟੀ ਤੋਂ ਲੈ ਕੇ ਹੁਣ ਸਿਆਸਤਦਾਨ ਬਣਨ ਜਾ ਰਹੇ ਨੇ ਕਰਮਜੀਤ ਅਨਮੋਲ। cm Bhagwant mann ਦੇ ਕਹਿਣ ਤੇ ਫਰੀਦਕੋਟ ਤੋਂ ਚੋਣ ਲੜਨ ਦੇ ਲਈ ਤਿਆਰ ਹੋਏ ਨੇ। ਚੱਲਦੇ ਭਾਸ਼ਣ ਦੇ ਵਿੱਚ ਜਿੱਥੇ ਕਰਮਜੀਤ ਅਨਮੋਲ ਦੇ ਵੱਲੋਂ ਕਿਹਾ ਗਿਆ ਹੈ ਕਿ ਮੈਂ ਤੁਹਾਡੇ ਲੋਕਾਂ ਦੇ ਵਿੱਚੋਂ ਆ, ਜਲਾਲ ਮੇਰੇ ਨਾਨਕੇ ਨੇ, ਮੈਂ ਆਪਣੇ ਲੋਕਾਂ ਤੋਂ ਪਿਆਰ ਮੰਗਣ ਦੇ ਲਈ ਆਇਆ ਹਾਂ। ਜੇਕਰ ਤੁਸੀਂ ਮੈਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਦੇ ਹੋ ਤਾਂ ਮੈਂ ਉੱਥੇ ਫਰੀਦਕੋਟ ਦੇ ਜਿੰਨੇ ਵੀ ਮਸਲੇ ਨੇ ਤਾਂ ਬੜੀ ਬੇਬਾਕੀ ਦੇ ਨਾਲ ਉਠਾਵਾਂਗਾ। ਸੋ ਆਖਰ ਕਿਸੇ ਨੂੰ ਵੀ ਨਿਰਾਸ਼ ਨਹੀਂ ਕਰਾਂਗਾ। ਜਿਹੜੇ ਲੋਕਾਂ ਦੇ ਪਹਿਲਾਂ ਪੋਸਟਰ ਲੱਗਦੇ ਰਹੇ ਨੇ ਗੁੰਮਸ਼ੁਦਗੀ ਦੇ, ਮੈਂ ਉਹਨਾਂ ਵਰਗਾ ਨਹੀਂ ਹਾਂ। ਸੋ ਆਖਰ ਮੈਂ ਤੁਹਾਡੇ ਵਰਗਾ ਤੁਹਾਡੇ ਲੋਕਾਂ ਚੋਂ ਨਿਕਲਿਆ ਹਾਂ ਤੇ ਹੁਣ ਮੈਂ ਤੁਹਾਡੇ ਲੋਕਾਂ ਦੀ ਜਿਹੜੀ ਹੈ ਸੇਵਾ ਕਰਨੀ ਚਾਹੁੰਦਾ ਹਾਂ। ਤੁਹਾਡੇ ਜਿਹੜੇ ਮਸਲੇ ਨੇ ਲੋਕ ਸਭਾ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਬਿਲਕੁਲ ਉਠਾਉਣਾ ਚਾਹੁੰਦਾ। ਸੋ ਆਖਰਕਾਰ ਉਹਨਾਂ ਚੀਜ਼ਾਂ ਨੂੰ ਮੈਂ ਤੁਹਾਡੇ ਲੋਕਾਂ ਦੀ ਜੋ ਮੁਸ਼ਕਲਾਂ ਨੇ ਉਹ ਸਾਫ਼ ਕਰ ਦੇਣੀਆਂ ਚਾਹੁੰਦਾ। ਸੋ ਆਖਰ ਤੁਹਾਡੀਆਂ ਮੁਸ਼ਕਲਾਂ ਜਿਹੜੀਆਂ ਨੇ ਜ਼ਰੂਰ ਹੱਲ ਹੋਣਗੀਆਂ। ਕਰਮਜੀਤ ਅਨਮੋਲ ਨੇ ਕਿਹਾ ਏ ਕਿ ਮੈਂ ਕਲਾਕਾਰ ਦੇ ਨਾਤੇ ਇੱਕ ਸਫ਼ਰ ਸ਼ੁਰੂ ਕੀਤਾ ਸੀ, ਪਰ ਮੈਨੂੰ ਸਿਆਸਤ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਕਿਤੇ ਨਾ ਕਿਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੈ ਕੇ ਆਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਵੀ ਜਿਹੜਾ ਉਹਨਾਂ ਦੇ ਤਰਫੋਂ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਕਾਫੀ ਜ਼ਿਆਦਾ ਸੁਲਝੇ ਹੋਏ ਇਨਸਾਨ ਨੇ ਤੇ ਕਰਮਜੀਤ ਅਨਮੋਲ ਨੂੰ ਟਿਕਟ ਜਿਹੜੀ ਹੈ ਭਗਵੰਤ ਸਿੰਘ ਮਾਨ ਦੇ ਕਹਿਣ ਤੇ ਹੀ ਫਰੀਦਕੋਟ ਤੋਂ ਦਿੱਤੀ ਗਈ ਹੈ। ਪਹਿਲਾਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਸੰਗਰੂਰ ਤੋਂ ਉਹਨਾਂ ਨੂੰ ਜਿਹੜੀ ਹੈ ਟਿਕਟ ਦਿੱਤੀ ਜਾਵੇਗੀ, ਸੰਗਰੂਰ ਤੋਂ ਚੋਣ ਲੜਨਗੇ ਕਰਮਜੀਤ ਅਨਮੋਲ, ਪਰ ਆਖਰਕਾਰ ਉਹਨਾਂ ਨੂੰ ਫਰੀਦਕੋਟ ਤੋਂ ਫੈਸਲਾ ਕੀਤਾ ਗਿਆ, ਫਰੀਦਕੋਟ ਤੋਂ ਚੋਣ ਜਿਹੜੀ ਹੈ ਉਹ ਲੜ ਰਹੇ ਨੇ। ਜੀ ਹਾਂ, ਚੋਣ ਮੈਦਾਨ ਦੇ ਵਿੱਚ ਨੇ। ਗੱਲ ਕਰੀਏ ਤਾਂ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਕਰਮਜੀਤ ਅਨਮੋਲ, ਤਾਂ ਆਪਣਾ ਸਿਆਸੀ ਸਫ਼ਰ ਜਿਹੜਾ ਸ਼ੁਰੂ ਕਰ ਚੁੱਕੇ ਨੇ। ਰੈਲੀਆਂ ਜਿਹੜੀਆਂ ਹੋ ਰਹੀਆਂ ਨੇ, ਚੱਲਦੇ ਭਾਸ਼ਣਾਂ ਦੇ ਦੌਰਾਨ ਵਿਰੋਧੀਆਂ ਤੇ ਤੰਜ ਕੱਸਦੇ ਹੋਏ ਵੀ ਨਜ਼ਰ ਆ ਰਹੇ ਨੇ ਕਰਮਜੀਤ ਅਨਮੋਲ, ਜਿੱਥੇ ਕਿ ਉਹਨਾਂ ਨੇ ਮੁਹੰਮਦ ਸਦੀਕ ਦੇ ਬਾਰੇ ਕਿਹਾ ਕਿ ਜਿਹੜੇ ਲੋਕ ਇੱਥੋਂ ਜਿੱਤ ਕੇ ਇੱਕ ਵਾਰੀ ਚਲੇ ਗਏ, ਜਿਹੜੇ ਲੋਕਾਂ ਨੂੰ Punjabi ਤੱਕ ਨਹੀਂ ਆਉਂਦੀ, ਉਹ ਲੋਕ ਸਭਾ ਦੇ ਵਿੱਚ ਕੀ ਮੁੱਦਾ ਰੱਖਣਗੇ? ਔਰ ਕਿਤੇ ਨਾ ਕਿਤੇ ਮੁਹੰਮਦ ਸਦੀਕ ਵਰਗੇ ਜੋ ਇੱਕ ਵਾਰੀ ਜਿੱਤੇ ਤਾਂ ਦੁਬਾਰੇ ਹਲਕੇ ਦੇ ਵਿੱਚ ਨਹੀਂ ਆਏ ਨੇ। ਸੋ ਆਖਰ ਉਹ ਲੋਕ ਆਪਣੇ ਹਲਕੇ ਦੇ ਵਿੱਚ ਆਣ ਕੇ ਲੋਕਾਂ ਦੀ ਸਾਰ ਤੱਕ ਨਹੀਂ ਲੈ ਲੈਂਦੇ ਨੇ। ਸੋ ਆਖਰ ਮੈਂ ਉਹਨਾਂ ਵਰਗਾ ਨਹੀਂ ਆ, ਇੱਕ ਮੌਕਾ ਜ਼ਰੂਰ ਦੇ ਕੇ ਦੇਖੋ। ਕਰਮਜੀਤ ਅਨਮੋਲ ਨੇ ਇਹ ਗੱਲ ਸਾਫ਼ ਤੇ ਖੁੱਲ੍ਹੇਆਮ ਕਹਿਣਾ ਕੀਤੀ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।